ਤੁਸੀਂ ਸ਼ਬਦ ਦਾ ਜਾਪ ਕਰੀ ਜਾਓ, ਰਸ ਬਣ ਜਾਂਦਾ ਹੈ। ਤੁਸੀਂ ਸ਼ਬਦ ਦਾ ਜਾਪ ਕਰੀ ਜਾਓ, ਪ੍ਰਕਾਸ਼ ਬਣ ਜਾਂਦਾ ਹੈ। ਕਿਸੇ ਮਨੁੱਖ ਦੇ ਵਿੱਚ ਧਿਆਨ ਜੋੜੋ, ਕੱਖ ਨਹੀਂ ਬਣਦਾ, ਕੁਝ ਵੀ ਨਹੀਂ ਬਣਦਾ। ਹਜ਼ਾਰਾਂ ਮਨੁੱਖ ਇਸ ਤਰੀਕੇ ਨਾਲ ਮਨੁੱਖਾਂ ਦੇ ਧਿਆਨ ਜੋੜ ਜੋੜ ਕੇ ਖੱਪ ਗਏ ਨੇ, ਕੱਖ ਵੀ ਨਹੀਂ ਗੱਲ ਬਣਦੀ। ਸ਼ਬਦ ਦੇ ਵਿੱਚ ਧਿਆਨ ਜੋੜੋ, ਸ਼ਬਦ ਦਾ ਜਾਪ ਕਰੋ, ਗੱਲ ਬਣ ਜਾਂਦੀ ਹੈ। ਮੇਰੇ ਸਰੂਪ ਤੇ ਜਾਂ ਤੇ ਹੈ ਧੀਰ ਗਏ ਸਾਹਿਬ ਜਾਨ ਅਦਾਇਬ ਕਹਿ। ਸ਼ਬਦ ਦਾ ਜਾਪ ਕਰਦਿਆਂ ਕਰਦਿਆਂ ਜਿਹੜਾ ਅੱਗੇ ਲੰਘ ਜਾਂਦਾ, ਬਹੁਤ ਅੱਗੇ ਲੰਘ ਜਾਂਦਾ, ਦੁਆਰ ਤੇ ਪਹੁੰਚ ਜਾਂਦਾ ਹੈ, ਉਹਨਾਂ ਦੀ ਗੱਲ ਕੁਝ ਹੋਰ ਹੈ। ਔਰ ਭਾਈ ਸਾਹਿਬ ਭਾਈ ਨੰਦ ਲਾਲ ਨੇ ਇਸ ਸੰਬੰਧ ਵਿੱਚ ਬਹੁਤ ਕੁਝ ਕਿਹਾ ਹੈ। ਪੰਜ ਦਸ ਮਿੰਟ ਮੈਂ ਤੁਹਾਡੇ ਹੋਰ ਲਵਾਂਗਾ, ਤਾਂ ਕਿ ਮੈਂ ਕੱਲ ਜਿੱਥੇ ਇੱਕ ਲੜੀ ਨੂੰ ਅਧੂਰਾ ਛੱਡਿਆ ਸੀ, ਮੇਰੀ ਜ਼ਮੀਰ ਤੇ ਬੋਝ ਪਿਆ ਹੋਇਆ। ਨੰਦ ਲਾਲ ਕਹਿੰਦੇ ਨੇ, ਐ ਸੂਫੀਓ, ਜੇ ਕਿਧਰੇ ਤੁਹਾਨੂੰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੈਸਾ ਰਹਿਬਰ ਮਿਲਦਾ, ਇਹ ਭਟਕਣਾ ਤੁਹਾਡੀ ਦੁਨੀਆ 'ਚ ਨਹੀਂ ਆਉਣੀ ਸੀ, ਇਹ ਪਰੇਸ਼ਾਨੀ ਤੁਹਾਡੀ ਦੁਨੀਆ 'ਚ ਨਹੀਂ ਆਉਣੀ ਸੀ। ਗੁਰੂ ਦੀ ਮਹਿਮਾ ਗਜ਼ਨੀ ਤੋਂ ਆਇਆ ਇਹ ਪੁਰਸ਼ ਗਾਇਨ ਕਰਦਾ, ਗਜ਼ਨੀ ਦੇ ਰਹਿਣ ਵਾਲੇ ਸਨ। ਮੈਂ ਇਹਨਾਂ ਦਾ ਸਥਾਨ ਵੇਖ ਕੇ ਆਇਆ ਗਜ਼ਨੀ ਦੇ ਵਿੱਚ। ਉੱਥੇ ਭਾਈ ਸਾਹਿਬ ਭਾਈ ਨੰਦ ਲਾਲ ਦੀਆਂ ਕੁਝ ਲਿਖਤਾਂ ਵੀ ਪਈਆਂ ਨੇ, ਤੇ ਉਹੀ ਮਕਾਨ ਜਿੱਥੇ ਭਾਈ ਸਾਹਿਬ ਜੀ ਰਹੇ ਸਨ ਉਹੀ ਬਣਿਆ ਹੈ। ਉਹਨੂੰ ਹੁਣ ਗੁਰਦੁਆਰੇ ਦੀ ਸ਼ਕਲ ਦੇ ਦਿੱਤੀ ਨੇ। ਗਜ਼ਨੀ ਦੇ ਵਿੱਚ, ਅਫਗਾਨਿਸਤਾਨ ਦੇ ਅੰਦਰ, ਕਾਬਲ ਤੋਂ ਕੋਈ ਸੱਠ ਮੀਲ ਦੀ ਦੂਰੀ ਤੇ। ਇਲਾਕਾ ਇਹ ਸਾਰਾ ਸੂਫੀ ਸੰਤਾਂ ਦਾ ਸੀ, ਆਲੇ ਦੁਆਲੇ ਸੂਫੀ ਫਕੀਰ ਸਨ, ਇਸਲਾਮ ਤੋਂ ਪ੍ਰਭਾਵਿਤ ਸਨ। ਇਸਲਾਮ ਦਾ ਬੜਾ ਭਾਰੀ ਬੋਲਬਾਲਾ ਸੀ ਈਰਾਨ ਤੇ ਅਫਗਾਨਿਸਤਾਨ ਦੇ ਵਿੱਚ। ਉਸੇ ਮਾਹੌਲ ਦੇ ਵਿੱਚ ਭਾਈ ਨੰਦ ਲਾਲ ਜੀ ਪਲੇ ਨੇ। ਔਰ ਮੁਲਕ ਦੇ ਜਦ ਅਫਰਾ ਤਫਰੀ ਮਚੀ ਤੇ ਆਪ ਮੁਲਤਾਨ ਦੇ ਚ ਆ ਗਏ। ਫਿਰ ਬਾਕੀ ਦੀ ਜ਼ਿੰਦਗੀ ਇੱਥੇ ਮੁਲਤਾਨ ਦੇ ਵਿੱਚ ਬਤੀਤ ਕਰ ਰਹੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਹੁੰ ਕੰਨਾਂ 'ਚ ਪਈ, ਗੁਰੂ ਨਾਨਕ ਦੇ ਬੋਲ ਕੰਨਾਂ 'ਚ ਪਏ, ਸ਼ਬਦ ਦੀਆਂ ਗੁੰਜਾਰਾਂ ਚਾਰੋਂ ਪਾਸੇ ਸੁਣੀਆਂ ਤਾਂ ਪ੍ਰਭਾਵਿਤ ਹੋ ਕੇ ਆਪ ਅਨੰਦਪੁਰ ਸਾਹਿਬ ਗਏ ਸਨ। ਜੋ ਰੱਬੀ ਜਲਵੇ ਉਹਨਾਂ ਨੇ ਵੇਖੇ, ਉਹ ਫਿਰ ਆਪਣੀਆਂ ਕਿਤਾਬਾਂ ਵਿੱਚ ਉਹਨਾਂ ਨੇ ਵਰਣਨ ਕੀਤੇ ਨੇ। ਸੂਫੀ ਕਲਾਮ ਸਾਰੇ ਦਾ ਸਾਰਾ ਨੰਦ ਲਾਲ ਦੇ ਸਾਹਮਣੇ ਸੀ, ਇਸ ਵਾਸਤੇ ਉਹਨਾਂ ਨੇ ਗੱਲ ਬੜੀ ਨਿਖੇੜ ਕੇ ਕਰ ਦਿੱਤੀ ਹੈ, ਖੁੱਲ ਕੇ ਕਰ ਦਿੱਤੀ ਹੈ। ਹਾਫਿਜ਼ ਕਹਿੰਦਾ ਹੈ ਕਿ ਰੱਬ ਦੇ ਮਾਰਗ ਤੇ ਮੈਂ ਚੱਲ ਤੇ ਪਿਆ, ਔਕੜਾਂ ਬੜੀਆਂ ਨੇ, ਬਿਪਤਾਵਾਂ ਬੜੀਆਂ ਨੇ, ਇਹ ਰਸਤਾ ਵੀ ਪਹਾੜੀ ਰਸਤਾ ਹੈ, ਬਿਖਮ ਰਸਤਾ ਹੈ। ਔਰ ਇਤਨੀ ਮੈਂ ਅਰਜ਼ ਕਰਦੇ ਹਾਂ, ਇਹ ਮੈਦਾਨੀ ਰਸਤਾ ਨਹੀਂ ਹੈ, ਪਹਾੜੀ ਰਸਤਾ ਹੈ। ਜਦ ਵੀ ਕੋਈ ਚੱਲਦਾ ਹੈ ਤਾਂ ਰਸਤੇ ਦੀਆਂ ਕੁਝ ਪਰੇਸ਼ਾਨੀਆਂ ਬੇਚੈਨ ਕਰਦੀਆਂ ਨੇ। ਹਾਫਿਜ਼ ਕਹਿੰਦਾ ਹੈ, ਮਰਾ ਦਰ ਮੰਜ਼ਿਲੇ ਜਾਨਾ ਚੇ ਅਮਨੋ ਐਸ਼ ਚੋਂ ਹਰਦਮ। ਇਸ ਨਜ਼ਮ ਦਾ ਜਵਾਬ ਦਿੱਤਾ ਨੰਦ ਲਾਲ ਨੇ। ਇਤਨੀ ਗੱਲ ਅਰਜ਼ ਕਰਕੇ ਮੈਂ ਸਮਾਪਤੀ ਕਰਾਂਗਾ। ਇਹ ਨਜ਼ਮ ਹਾਫਿਜ਼ ਦੀ, ਦੀਵਾਨੇ ਹਾਫਿਜ਼ ਦੀ ਪਹਿਲੀ ਨਜ਼ਮ ਹੈ, ਤੇ ਦੂਸਰੀ ਨਜ਼ਮ ਜਿਸ ਦੇ ਵਿੱਚ ਭਾਈ ਸਾਹਿਬ ਨੇ ਜਵਾਬ ਦਿੱਤਾ ਹੈ, ਉਹ ਦੀਵਾਨੇ ਗੋਇਆ ਦੀ ਦੂਸਰੀ ਨਜ਼ਮ ਹੈ। ਉਹ ਦੀਵਾਨੇ ਗੋਇਆ, ਇਹ ਦੀਵਾਨੇ ਹਾਫਿਜ਼।
ਹਾਫਿਜ਼ ਕਹਿੰਦਾ ਹੈ, ਐ ਖੁਦਾ ਤੇਰੇ ਰਸਤੇ ਤੇ ਮੈਂ ਚੱਲ ਤੇ ਪਿਆ, ਪਰ ਨਿਤ ਦੀਆਂ ਮੁਸੀਬਤਾਂ, ਪਰਿਵਾਰ ਸਹਿਮਤ ਨਹੀਂ, ਸੰਸਾਰ ਸਹਿਮਤ ਨਹੀਂ, ਚੱਲਣ ਦੀ ਸਮਰੱਥਾ ਨਹੀਂ, ਨਿਤ ਦੀਆਂ ਪੀੜਾਂ। ਘਰ ਦੇ ਵਿੱਚ ਇੱਕ ਪੁਰਸ਼ ਕਿਧਰੇ ਰਸਕ ਪੈਦਾ ਹੋ ਜਾਏ, ਪਰਿਵਾਰ ਨਾਲ ਸੰਬੰਧ ਨਹੀਂ ਜੁੜੇਗਾ, ਔਖੇ ਹੋ ਜਾਣਗੇ ਪਰਿਵਾਰ ਵਾਲੇ ਬਾਕੀ, ਕਿਉਂਕਿ ਹਰ ਇੱਕ ਦਾ ਆਪਣਾ ਜੀਵਨ ਦਾ ਪੱਧਰ ਹੁੰਦਾ, ਉਹਦੀ ਸੁਰਤ ਅੱਗੇ ਹੋ ਗਈ ਤੇ ਜਿਹੜੇ ਪਿੱਛੇ ਰਹਿ ਗਏ ਤਾਲਮੇਲ ਬੈਠੇਗਾ ਨਹੀਂ। ਉਹ ਅੱਗੇ ਚਲਾ ਗਿਆ, ਉਹਦੀਆਂ ਗੱਲਾਂ ਕੁਛ ਅੱਗੇ ਦੀਆਂ ਹੋ ਜਾਣਗੀਆਂ, ਜਿਹੜੇ ਪਿੱਛੇ ਰਹਿ ਗਏ ਉਹਨਾਂ ਦੀਆਂ ਗੱਲਾਂ ਕੁਛ ਪਿੱਛੇ ਦੀਆਂ ਹੋਣਗੀਆਂ, ਤਾਲਮੇਲ ਨਹੀਂ ਬੈਠੇਗਾ। ਇਸੇ ਨੂੰ ਸਤਿਗੁਰ ਕਹਿੰਦੇ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਕਰਕੇ ਘਰ ਦੇ ਵਿੱਚ ਜਿਹੜਾ ਕਲੇਸ਼ ਮਚ ਜਾਂਦਾ ਹੈ, ਉਹ ਦਰਅਸਲ ਉਸਦੇ ਜ਼ਿੰਮੇਵਾਰ ਭਗਤ ਨਹੀਂ, ਉਹ ਬੰਦੇ ਨੇ ਜੋ ਪਿੱਛੇ ਰਹਿ ਗਏ। ਭਗਤ ਥੋੜਾ ਅੱਗੇ ਚਲਾ ਗਿਆ, ਉਹਦੀ ਗੱਲ, ਉਹਦਾ ਜੀਵਨ ਦਾ ਢੰਗ, ਉਹਦੀ ਸ਼ੈਲੀ, ਸ਼ਬਦਾਵਲੀ ਆਮ ਬੰਦਿਆਂ ਨਾਲ ਮੇਲ ਨਹੀਂ ਖਾਂਦੀ। ਘਰ ਵਾਲੇ ਔਖੇ ਹੋ ਜਾਂਦੇ ਨੇ, ਸਮਾਜ ਔਖਾ ਹੋ ਜਾਂਦਾ ਹੈ, ਬਰਾਦਰੀ ਔਖੀ ਹੋ ਜਾਂਦੀ ਹੈ, ਲੋਕੀ ਨਿੰਦਾ ਕਰਨ ਲੱਗ ਪੈਂਦੇ ਨੇ। ਇੱਕ ਵੀ ਕਿਧਰੇ ਰਸਕ ਪੈਦਾ ਹੋ ਜਾਏ, ਮਾੜਾ ਪੈਦਾ ਹੋ ਜਾਏ, ਘਰ ਦੇ ਵਿੱਚ ਬੇਈਮਾਨ ਹੈ, ਝੂਠਾ ਹੈ, ਪਰਿਵਾਰ ਇਤਨਾ ਔਖਾ ਨਹੀਂ ਹੁੰਦਾ। ਠੱਗ ਹੈ, ਚੋਰ ਹੈ, ਤਾਂ ਵੀ ਮੈਂ ਦੇਖਿਆ ਘਰ ਵਾਲੇ ਇਤਨੇ ਔਖੇ ਨਹੀਂ। ਇੱਕ ਸੰਤ ਪੈਦਾ ਹੋ ਗਿਆ, ਰਸਕ ਪੈਦਾ ਹੋ ਗਿਆ, ਭਗਤ ਪੈਦਾ ਹੋ ਗਿਆ, ਤਾਂ ਪਰਿਵਾਰ ਵੀ ਔਖਾ ਹੋ ਜਾਂਦਾ, ਸੰਸਾਰ ਵੀ ਔਖਾ ਹੋ ਜਾਂਦਾ, ਪੜੋਸੀ ਵੀ ਔਖੇ ਹੋ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲ ਪੈਂਦੀਆਂ ਨੇ, ਚੇਮੇਗੋਈਆਂ ਚੱਲ ਪੈਂਦੀਆਂ ਨੇ। ਹਾਫਿਜ਼ ਕਹਿੰਦਾ ਹੈ, ਐ ਖੁਦਾ ਮੈਂ ਤੇਰੇ ਰਸਤੇ ਤੇ ਚੱਲ ਪਿਆ, ਮਰਾ ਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੂੰ ਹਰਦਮ। ਤੇਰੇ ਰਸਤੇ ਤੇ ਚੱਲ ਕੇ ਅਮਨ ਨਸੀਬ ਨਹੀਂ ਹੋਇਆ, ਸੁੱਖ ਨਹੀਂ ਮਿਲਿਆ। ਚੱਲਣਾ ਹੈ ਬੜਾ ਔਖਾ, ਵਾਟ ਬੜੀ ਲੰਬੇਰੀ ਹੈ। ਪੁਰਸੁਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਵਨ ਅਕੇਲਾ। ਮਾਰਗ ਦੇ ਬੜੇ ਬੜੇ ਦ੍ਰਿਸ਼ ਖਿੱਚੇ ਨੇ ਭਗਤਾਂ ਨੇ। ਤੋ ਹਾਫਿਜ਼ ਕਹਿੰਦੇ ਨੇ, ਮੈਂ ਚਲਦਾ ਚਲਦਾ ਜਦ ਥੱਕ ਜਾਣਾ ਤੋ ਥੋੜਾ ਜਿਹਾ ਸਾਜ਼ੋ ਸਮਾਨ ਨੂੰ ਉਤਾਰ ਕੇ ਰਸਤੇ 'ਚ ਬੈਠ ਜਾਣਾ ਵੀ ਚਲੋ ਦਮ ਲਈਏ। ਹੁਣ ਦਮ ਲੈਣਾ ਕੀ ਹੁੰਦਾ ਹੈ? ਵੀ ਚਲੋ ਰੋਜ਼ ਨਮਾਜ਼ ਪੜ੍ਹਦੇ ਅੱਜ ਨਾ ਹੀ ਸਹੀ। ਮਨੁੱਖ ਦੇ ਅੰਦਰ ਖਿਆਲ ਆਉਂਦਾ ਹੈ, ਰੋਜ਼ ਨਿਤਨੇਮ ਕਰਦੇ ਹਾਂ, ਚਲੋ ਅੱਜ ਨਾ ਹੀ ਸਹੀ, ਹੁਣ ਦਮ ਲੈ ਲਈਏ। ਰੋਜ਼ ਚੱਲਦੇ ਹਾਂ, ਚਲੋ ਅੱਜ ਨਾ ਹੀ ਸਹੀ। ਰੋਜ਼ ਮਾਲਾ ਫੇਰਦੇ ਹਾਂ, ਚਲੋ ਅੱਜ ਨਾ ਹੀ ਸਹੀ। ਰੋਜ਼ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਚਲੋ ਇੱਕ ਦੋ ਦਿਨ ਨਾ ਹੀ ਸਹੀ। ਹਾਫਿਜ਼ ਕਹਿੰਦੇ ਨੇ ਇਸ ਤਰ੍ਹਾਂ ਦਾ ਮੇਰੇ ਅੰਦਰ ਖਿਆਲ ਪੈਦਾ ਹੁੰਦਾ ਹੈ, ਮਰਾ ਦਰ ਮੰਜ਼ਲੇ ਜਾਣਾ। ਔਰ ਇਹ ਖਿਆਲ ਕਦੀ ਬਗੌਰ ਮੁਤਾਲਾ ਕਰਨਾ ਅਭਿਆਸੀਆਂ ਦੇ ਅੰਦਰ ਪੈਦਾ ਹੁੰਦਾ ਹੈ। ਰੋਜ਼ ਜਾਂਦੇ ਹਾਂ ਗੁਰਦੁਆਰੇ, ਚਲੋ ਨਾ ਹੀ ਸਹੀ। ਰੋਜ਼ ਪੜ੍ਹਦੇ ਹਾਂ ਬਾਣੀ, ਚਲੋ ਅੱਜ ਨਾ ਹੀ ਸਹੀ। ਰੋਜ਼ ਜਾਪ ਕਰਦੇ ਹਾਂ, ਚਲੋ ਅੱਜ ਨਾ ਹੀ ਸਹੀ। ਕਈਆਂ ਦੀ ਜ਼ਿੰਦਗੀ ਤੇ ਰੋਜ਼ ਪੈਦਾ ਹੁੰਦਾ ਹੋਵੇਗਾ ਔਰ ਰੋਜ਼ ਰੋਜ਼ ਕਰਕੇ ਰਹਿ ਜਾਂਦੇ ਨੇ।
ਇਸ ਖਿਆਲ ਦੇ ਨਾਲ ਮਰਾਦਰ ਮੰਜ਼ਿਲੇ ਜਾਣਾ ਚੇ ਅਮਨੋ ਐਸ਼ ਚੋਂ ਹਰਦਮ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ। ਕਹਿੰਦੇ ਨੇ ਜਦ ਮੈਂ ਸਾਜ਼ੋ ਸਮਾਨ ਸਾਰਾ ਖਿਲੇਰ ਕੇ ਆਰਾਮ ਕਰਨਾ ਚਾਹਨਾ ਤੋ ਜਰਸ ਕਹਿੰਦੇ ਨੇ ਘੜਿਆਲ ਨੂੰ, ਘੜਿਆਲ ਵੱਜ ਪੈਂਦਾ ਹੈ। ਅਰਬ ਦੇਸ਼ਾਂ ਦੇ ਵਿੱਚ ਜਿਹੜੇ ਕਾਫਲੇ ਚੱਲਦੇ ਸਨ ਨਾ ਊਠਾਂ ਦੇ, ਸੌ ਸੌ ਊਠ ਇਕੱਠੇ ਚੱਲਣੇ, ਪੰਜਾਹ ਪੰਜਾਹ ਊਠ ਇੱਕ ਦੂਜੇ ਦੇ ਪਿੱਛੇ ਬੰਨ੍ਹ ਕੇ ਚੱਲਦੇ ਸਨ। ਅਜੇ ਵੀ ਹਨ ਕੁਝ ਥੋੜੇ ਬਹੁਤ। ਰਸਤੇ 'ਚ ਜਿੱਥੇ ਵਿਸ਼ਰਾਮ ਕਰਨਾ ਹੁੰਦਾ ਸੀ ਨਾ, ਤਾਂ ਊਠਾਂ ਤੋਂ ਇਹ ਮਾਲ ਸਾਰਾ ਉਤਾਰ ਲੈਂਦੇ ਸਨ, ਰਾਤ ਆਰਾਮ ਕਰਦੇ ਸਨ। ਫਿਰ ਘੜਿਆਲ ਵੱਜਦਾ ਸੀ, ਨਗਾਰਾ ਵੱਜਦਾ ਸੀ ਬਈ ਕੂਚ ਕਰਨਾ, ਚੱਲਣਾ, ਤੋ ਛੇਤੀ ਛੇਤੀ ਸਾਰੇ ਸਾਜ਼ੋ ਸਮਾਨ ਬੰਨ੍ਹ ਲੈਂਦੇ ਸਨ, ਇੰਜ ਊਠਾਂ ਤੇ ਲੱਦ ਕੇ ਫਿਰ ਚੱਲ ਪੈਂਦੇ ਸਨ। ਹਾਫਿਜ਼ ਕਹਿੰਦਾ ਜਦ ਸਾਜ਼ੋ ਸਮਾਨ ਉਤਾਰ ਕੇ ਜਦ ਮੈਂ ਆਰਾਮ ਕਰਨਾ ਚਾਹਨਾ ਤਾਂ ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ, ਕਿਧਰੇ ਮੌਤ ਦਾ ਘੜਿਆਲ ਵੱਜ ਪੈਂਦਾ ਤੇ ਕਿਸੇ ਦਾ ਜ਼ਿੰਦਗੀ ਦਾ ਕਾਰਵਾਂ ਕੂਚ ਕਰ ਜਾਂਦਾ। ਉਹ ਵੱਜਦਾ ਹੋਇਆ ਘੜਿਆਲ ਮੈਨੂੰ ਕਹਿੰਦਾ ਸੰਭਾਲ ਚੱਲ। ਦਰਅਸਲ ਹੈ ਤੇ ਇਹ ਘੜਿਆਲ ਬਹਿਰੇ ਕੰਨਾਂ ਨੂੰ ਨਹੀਂ ਸੁਣਾਈ ਦਿੰਦਾ। ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ, ਜਿਹੜੀ ਘਟਨਾ ਪੜੋਸੀ ਦੇ ਘਰ ਘਟੀ ਹੈ ਉਹ ਤੇਰੇ ਨਾਲ ਵੀ ਘਟਣੀ ਹੈ। ਤੋ ਇਹ ਘੜਿਆਲ ਹੈ, ਸੁਚੇਤ ਕਰਦਾ ਹੈ ਵੀ ਖਾਲੀ ਜਾਏਗਾ ਔਰ ਕੁਛ ਹੈ ਨਹੀਂ। ਤੋ ਹਾਫਿਜ਼ ਕਹਿੰਦੇ ਨੇ ਜਦ ਮੌਤ ਦਾ ਘੜਿਆਲ ਵੱਜ ਪੈਂਦਾ, ਮੇਰੇ ਕੰਨ ਸੁਣ ਲੈਂਦੇ ਨੇ ਕੋਈ ਬੰਦਾ ਚਲਾਣਾ ਕਰ ਗਿਆ, ਕੋਈ ਜਾਂਦਾ ਰਿਹਾ। ਤੋ ਕਹਿੰਦੇ ਨੇ ਉਦੋਂ ਫਿਰ ਮੈਂ ਉਹ ਖਿੰਡਿਆ ਹੋਇਆ ਸਮਾਨ ਫਿਰ ਸਮੇਟਦਾ, ਫਿਰ ਖਿੰਡੇ ਹੋਏ ਮਨ ਨੂੰ ਫਿਰ ਜੋੜਦਾ, ਫਿਰ ਆਲਸੀ ਮਨ ਨੂੰ ਸਮਝਾਉਂਦਾ, ਐਸਾ ਹੀ ਨਾ ਹੋਵੇ ਕਿਧਰੇ ਦਮ ਨਿਕਲ ਜਾਏ ਤੇ ਰਸਤੇ 'ਚ ਹੀ ਪਿਆ, ਟਿਕਾਣੇ ਤੇ ਪਹੁੰਚੇ ਹੀ ਨਹੀਂ, ਮੰਜ਼ਿਲ ਤੇ ਪਹੁੰਚੇ ਹੀ ਨਹੀਂ। ਤੋ ਕਹਿੰਦਾ ਮੈਂ ਖਿੰਡੇ ਹੋਏ ਸਾਜ਼ੋ ਸਮਾਨ ਨੂੰ ਫਿਰ ਬੰਨਣ ਦੀ ਕੋਸ਼ਿਸ਼ ਕਰਦਾ। ਅੱਗੇ ਚੱਲ ਕੇ ਇਸਨੇ ਬੜਾ ਦੁੱਖ ਰੋਇਆ। ਕਹਿੰਦਾ ਸ਼ਬੇ ਤਾਰੀਕ ਬੀਮੇ ਮੌਜ ਗਰਦਾ ਵੇਚੁ ਨਹੀਂ ਆਇਲ, ਕੁਜਾ ਦਾਨਿੰਦੇ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲ ਹਾ। ਇਹਦਾ ਪੰਜਾਬੀ ਅਨੁਵਾਦ ਕੀਤਾ ਹੈ ਪ੍ਰਿੰਸੀਪਲ ਗੰਗਾ ਸਿੰਘ ਨੇ। ਰਾਤ ਹਨੇਰੀ ਘੁੰਮਣ ਘੇਰੀ, ਪਾਣੀ ਠਾਠਾਂ ਮਾਰੇ, ਉਹ ਕੀ ਜਾਣਨ ਹਾਲ ਅਸਾਡਾ ਜੋ ਰਹਿੰਦੇ ਨਦੀ ਕਿਨਾਰੇ। ਹਾਫਿਜ਼ ਕਹਿੰਦਾ ਇੱਕ ਤੇ ਰਾਤ ਬਿਲਕੁਲ ਅੰਧੇਰੀ ਏ। ਕਹਿੰਦਾ ਮੈਂ ਇਬਾਦਤ ਕਰਦਾ ਤੇ ਪਿਆ, ਸਮਝ ਕੱਖ ਕੋਈ ਨਹੀਂ, ਖੁਦਾ ਖੁਦਾ ਕਰੀ ਜਾਂਦਾ, ਸੂਝ ਸਮਝ ਆਏ ਕੋਈ ਨਹੀਂ, ਤਸਬੀਹ ਫੇਰੀ ਜਾਂਦਾ, ਅੱਲਾ ਅੱਲਾ ਕਰੀ ਜਾਂਦਾ, ਸਮਝ ਆਏ ਕੋਈ ਨਹੀਂ, ਕੁਰਾਨ ਮੈਂ ਪੜ੍ਹੀ ਜਾਂਦਾ, ਸਮਝ ਮੈਨੂੰ ਹੈ ਕੋਈ ਨਹੀਂ, ਨਮਾਜ਼ ਮੈਂ ਪੜ੍ਹੀ ਜਾਂਦਾ, ਸਮਝ ਮੈਨੂੰ ਹੈ ਕੋਈ ਨਹੀਂ, ਚੱਲ ਮੈਂ ਪਿਆ, ਰਸਤਾ ਦਿਖਾਈ ਨਹੀਂ ਦਿੰਦਾ। ਸ਼ਬੇ ਤਾਰੀਕ, ਰਾਤ ਅੰਧੇਰੀ ਹੈ।
ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਣੀ ਆਇਲ। ਕਹਿੰਦਾ ਜਿਸ ਦਰਿਆ ਦੇ ਵਿੱਚ ਮੈਂ ਪੈਰ ਪਾ ਬੈਠਾ ਉਹਦੇ ਚ ਲਹਿਰਾਂ ਨੇ, ਘੁੰਮਣ ਘੇਰੀਆਂ ਨੇ, ਪਾਰਲਾ ਕੰਢਾ ਮੈਨੂੰ ਦਿਖਾਈ ਨਹੀਂ ਦਿੰਦਾ, ਨਾਲ ਮੇਰੇ ਕੋਈ ਹੈ ਨਹੀਂ, ਰਾਤ ਅੰਧੇਰੀ ਹੈ। ਇਹ ਜ਼ਿਕਰ ਕੀਤਾ ਉਸਨੇ ਆਪਣੀ ਅਵਸਥਾ ਦਾ। ਸ਼ਬੇ ਤਾਰੀਕ ਬੀਮੇ ਮੌਜ, ਇਤਨਾ ਨਾ ਸਮਝਣਾ ਇੱਕ ਬਹੁਤ ਵੱਡੀ ਪੀੜਾ ਤੋਂ ਵੀ ਲੰਘਣਾ ਪੈਂਦਾ ਹੈ ਕਦੀ ਇਸ ਮਾਰਗ ਤੇ ਕੋਈ ਚੱਲੇਗਾ ਤਾਂ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਣੀ ਆਇਲ, ਕੁਜਾ ਦਾਨਿੰਦ ਹਾਲੇ ਮਾ ਸੁਬਕ ਸਾਰਾਨੇ ਸਾਹਿਲ ਹਾ। ਹੁਣ ਉਹ ਬੰਦੇ ਮੇਰਾ ਹਾਲ ਕੀ ਜਾਣਨ ਜਿਹੜੇ ਇਸ ਰਸਤੇ ਤੇ ਕਦੀ ਚੱਲੇ ਹੀ ਨਹੀਂ, ਦਰਿਆ ਦੇ ਕੰਢੇ ਤੇ ਖੜੇ ਨੇ, ਤਮਾਸ਼ਾ ਪਏ ਵੇਖਦੇ ਨੇ। ਕੁਜਾ ਦਾਨੰਦ ਹਾਲੇ ਮਾ, ਉਹ ਮੇਰਾ ਹਾਲ ਕੀ ਜਾਣਨਾ, ਉਹ ਮੇਰੀ ਵਿਪਤਾ ਨੂੰ ਕੀ ਸਮਝਣ ਕਿ ਵਿਪਤਾ ਕੀ ਹੈ। ਫਰੀਦ ਇਹਨਾਂ ਵਿਪਤਾਵਾਂ ਦਾ ਜ਼ਿਕਰ ਕਰਦੇ ਨੇ। ਚਿੰਤ ਖਟੋਲਾ ਵਾਣ ਦੁਖ ਬਿਰਹੇ ਵਿਛਾਵਣ ਲੇਪ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਕੁਜਾ ਦਾਨੰਦ ਹਾਲੇ ਮਾ ਸੁਬੁਕ ਸਾਰਾਨੇ ਸਾਹਿਲਾ। ਮੇਰੀ ਇਸ ਵਿਪਤਾ ਦਾ ਉਹ ਬੰਦੇ ਕੀ ਹਾਲ ਜਾਣਨ ਜਿਹੜੇ ਇਸ ਮਾਰਗ ਤੇ ਚਲੇ ਹੀ ਨਹੀਂ, ਜਿਨ੍ਹਾਂ ਨੇ ਦਰਿਆ ਵਿੱਚ ਕਦੀ ਪੈਰ ਪਾਏ ਨਹੀਂ, ਜਿਹੜੇ ਘੁੰਮਣ ਘੇਰੀਆਂ 'ਚ ਕਦੀ ਫਸੇ ਹੀ ਨਹੀਂ। ਹਾਫਿਜ਼ ਕਹਿੰਦੇ ਨਾਲ ਕੋਈ ਨਹੀਂ, ਪਾਰਲਾ ਕੰਢਾ ਦਿਖਾਈ ਨਹੀਂ ਪਿਆ ਦਿੰਦਾ। ਹੁਣ ਇਹ ਵਿਪਤਾ ਮੈਂ ਕਿਹਨੂੰ ਸੁਣਾਵਾਂ? ਨੰਦ ਲਾਲ ਨੇ ਕਹਿੰਦੇ ਨੇ ਇਸ ਨਜ਼ਮ ਨੂੰ ਜਦੋਂ ਪੜ੍ਹਿਆ ਤੇ ਇਹਦੇ ਨਾਲ ਮੁਕਾਬਲੇ ਤੇ ਦੂਸਰੀ ਨਜ਼ਮ ਲਿਖੀ ਆਪ ਨੇ, ਔਰ ਈਰਾਨ ਦੇ ਵਾਸੀ ਨੰਦ ਲਾਲ ਦੀਆਂ ਉਹਨਾਂ ਗਜ਼ਲਾਂ ਨੂੰ ਪੜ੍ਹ ਕੇ ਦੰਗ ਰਹਿ ਗਏ। ਇਹ ਗੱਲ ਵੱਖਰੀ ਹੈ ਕਿ ਮਜ਼ਹਬੀ ਤਅੱਸੁਬ ਨੇ ਉਹਨਾਂ ਦੇ ਹਿਰਦੇ 'ਚ ਸਤਿਕਾਰ ਨਹੀਂ ਪੈਦਾ ਕੀਤਾ, ਪਰ ਅਸ਼ ਅਸ਼ ਕਰ ਉੱਠੇ ਕਿ ਕੋਈ ਐਸਾ ਦਿਮਾਗ ਵੀ ਹੈ, ਕੋਈ ਇਸ ਢੰਗ ਨਾਲ ਵੀ ਸੋਚਦਾ ਹੈ। ਹੁਣ ਫਿਰ ਮੈਂ ਅਰਜ਼ ਕਰਦੇ ਹਾਂ, ਜਿਹੜੇ ਸ਼ੈਲੀ ਸ਼ਬਦਾਵਲੀ ਨੂੰ ਸਮਝਣ ਵਾਲੇ ਨੇ, ਪਿੰਗਲ ਤੇ ਵਿਸ਼ਰਾਮ ਨੂੰ ਸਮਝਣ ਵਾਲੇ ਨੇ, ਕਵਿਤਾ ਦੀ ਮਸ ਥੋੜ੍ਹੀ ਜਿਹਾ ਰੱਖਦੇ ਨੇ, ਉਹਨਾਂ ਨੂੰ ਪਤਾ ਚੱਲੇਗਾ ਇਹ ਦੋਵੇਂ ਬੋਲ ਇੱਕੋ ਨੇ, ਹਾਫਿਜ਼ ਤੇ ਨੰਦ ਲਾਲ ਦੇ। ਇੱਕ ਦੇ 'ਚ ਸਮੱਸਿਆ ਹੈ, ਇੱਕ ਦੇ 'ਚ ਸਮਾਧਾਨ ਹੈ, ਇੱਕ ਦੇ 'ਚ ਸਵਾਲ ਹੈ, ਇੱਕ ਦੇ 'ਚ ਜਵਾਬ ਹੈ। ਹਾਫਿਜ਼ ਕਹਿੰਦਾ ਹੈ ਪਹਿਲੀ ਪੰਕਤੀ ਦੇ 'ਚ ਕਿ ਮਰਾਦਰ ਮੰਜ਼ਿਲੇ ਜਾਣਾ ਚ ਅਮਨੋ ਐਸ਼ ਚੋਂ ਹਰਦਮ। ਨੰਦ ਲਾਲ ਦੀ ਪਹਿਲੀ ਪੰਕਤੀ ਮੈਂ ਤੁਹਾਨੂੰ ਸਰਵਣ ਕਰਾਵਾਂ। ਨੰਦ ਲਾਲ ਕਹਿੰਦੇ ਨੇ ਮਰਾਦਰ ਮੰਜ਼ਿਲੇ ਜਾਣਾ ਹਮਾ ਐਸ਼ੋ ਹਮਾ ਸ਼ਾਦੀ। ਕਾਫੀਆ ਮਿਲ ਰਿਹਾ ਹੈ, ਸ਼ੈਲੀ ਰਵਾਨੀ ਮਿਲ ਰਹੀ ਹੈ। ਨੰਦ ਲਾਲ ਕਹਿੰਦੇ ਨੇ ਐ ਹਾਫਿਜ਼, ਜਿਸ ਰਸਤੇ ਤੇ ਮੈਂ ਚੱਲਿਆ ਨਿਤ ਦੀਆਂ ਖੁਸ਼ੀਆਂ, ਨਿਤ ਦੇ ਸ਼ਾਦੀਆਂ ਨੇ, ਨਿਤ ਦਾ ਖੇੜਾ, ਨਿਤ ਦੀ ਮਸਤੀ, ਤੂੰ ਕਿਹੜੇ ਰਸਤੇ ਤੇ ਚੱਲ ਪਿਆ? ਨਿਤ ਦਾ ਹੀ ਗਮ, ਨਿਤ ਦੀ ਵਿਪਤਾ ਲੈ ਬੈਠਾ, ਨਿਤ ਦਾ ਦੁੱਖ ਲੈ ਬੈਠਾ। ਰੱਬ ਦੇ ਮਾਰਗ ਤੇ ਚੱਲਦੇ ਹੋਇਆਂ ਵੀ ਪਿੱਟਦਾ ਜਾ ਰਿਹਾ, ਗਿਲੇ ਕਰਦਾ ਜਾ ਰਿਹਾ, ਸ਼ਿਕਵੇ ਕਰਦਾ ਜਾ ਰਿਹਾ, ਕਿਹੜਾ ਰਸਤਾ ਤੂੰ ਪਕੜ ਲਿਆ?
ਮਰਾ ਦਰ ਮੰਜ਼ਿਲੇ ਜਾਣਾ ਹਮਾ ਐਸ਼ੋ ਹਮਾ ਸ਼ਾਦੀ, ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲਹਾ। ਨੰਦ ਲਾਲ ਹਾਫਿਜ਼ ਕਹਿੰਦਾ ਹੈ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਮੌਤ ਦਾ ਘੜਿਆਲ ਵੱਜ ਪੈਂਦਾ ਤੇ ਖਿੰਡਿਆ ਹੋਇਆ ਸਮਾਨ ਮੈਂ ਫਿਰ ਬੰਨਣਾ, ਹਾਫਿਜ਼ ਇੰਜ ਕਹਿੰਦਾ। ਤੇ ਭਾਈ ਸਾਹਿਬ ਕਹਿੰਦੇ ਨੇ ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲਹਾ। ਇਹ ਮੌਤ ਦਾ ਘੜਿਆਲ ਐਵੇਂ ਬੇਹੂਦਾ ਪਿਆ ਬੋਲਦਾ, ਫਿਜ਼ੂਲ ਪਿਆ ਬੋਲਦਾ। ਅਸੀਂ ਤੇ ਮਨ ਦੀ ਗਠੜੀ ਬੰਨ ਕੇ ਰੱਖੀ, ਕਦੀ ਖਿਲੇਰੀ ਨਹੀਂ, ਸਮਾਨ ਕਦੀ ਖਿੰਡਾਇਆ ਹੀ ਨਹੀਂ, ਬੰਨ ਕੇ ਰੱਖੀ। ਸਾਡੀ ਨਿੱਤ ਚੱਲਣੇ ਦੀ ਤਿਆਰੀ, ਅਸੀਂ ਤੇ ਤਿਆਰ ਬੈਠੇ ਹਾਂ। ਕੱਲ ਦੀ ਮੌਤ ਆਉਂਦੀ ਭਾਵੇਂ ਅੱਜ ਆ ਜਾਏ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਐ ਹਾਫਿਜ਼, ਤੈਨੂੰ ਗਮ ਹੋ ਸਕਦਾ ਇਸ ਘੜਿਆਲ ਦਾ, ਕਿਉਂਕਿ ਤੂੰ ਸਮਾਨ ਸਾਰਾ ਖਿਲੇਰ ਬੈਠਾ, ਹੁਣ ਸਮੇਟੇਗਾ ਬੰਨੇਗਾ। ਤੇ ਅਸੀਂ ਕਦੀ ਖਿਲੇਰਿਆ ਹੀ ਨਹੀਂ, ਬੰਨ ਕੇ ਬੈਠੇ, ਤਿਆਰ ਬੈਠੇ। ਜਰਸ ਬੇਹੂਦਾ ਮੈਂ ਨਾਲ, ਕੋਈ ਇਸ ਢੰਗ ਨਾਲ ਵੀ ਕਹਿ ਸਕਦਾ ਹੈ, ਮੌਤ ਦਾ ਘੜਿਆਲ ਬੇਹੂਦਾ ਪਿਆ ਬੋਲਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਪਤਾ ਚੱਲਿਆ ਮੌਤ ਬੇਹੂਦਾ ਹੈ, ਕੁਝ ਵੀ ਨਹੀਂ। ਅਸੀਂ ਤੇ ਤਿਆਰ ਬੈਠੇ, ਗਠੜੀ ਬੰਨ ਕੇ ਰੱਖੀ, ਸਾਡੀ ਨਿਤ ਚੱਲਣੇ ਦੀ ਤਿਆਰੀ। ਜਰਸ ਬੇਹੂਦਾ ਮੈਂ ਨਾਲ। ਕਿਤਨੇ ਇਹ ਪਾਇਦਾਰ ਰੱਬੀ ਸ਼ਾਇਰ ਨੇ। ਕਹਿੰਦੇ ਨੇ ਆਪ ਦੇ ਕੋਲ ਇੱਕ ਐਸਾ ਸੰਸਾਰੀ ਸ਼ਾਇਰ ਆਇਆ ਜਿਸ ਨੇ ਲੈਲਾ ਤੇ ਮਜਨੂ ਦਾ ਕਿੱਸਾ ਲਿਖਿਆ ਸੀ। ਤੇ ਆ ਕੇ ਕਹਿਣ ਲੱਗਾ, ਭਾਈ ਨੰਦ ਲਾਲ, ਮੈਂ ਸੁਣਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੇ ਤੇ ਬੜੇ ਪ੍ਰਸੰਨ ਨੇ ਤੇ ਕਵੀਆਂ ਦੇ ਚੋਂ ਸਿਰਮੌਰ ਰੁਤਬਾ ਤੁਹਾਨੂੰ ਦਿੱਤਾ ਹੈ, ਤੁਹਾਡੀ ਬੜੀ ਪ੍ਰਤਿਸ਼ਠਾ ਕਰਦੇ ਨੇ, ਬੜੀ ਗੱਲ ਹੈ ਤੁਹਾਡੀ ਗੁਰੂ ਘਰ ਦੇ ਵਿੱਚ। ਤੇ ਮੈਂ ਵੀ ਕੁਝ ਨਜ਼ਮਾਂ ਲਿਖੀਆਂ ਨੇ, ਸੁਣੋ। ਜਿਹੜਾ ਇੰਨਾ ਵੱਡਾ ਸ਼ਾਇਰ ਹੈ, ਕੁਦਰਤੀ ਗੱਲ ਹੈ ਸ਼ਾਇਰੀ ਦਾ ਸਰੋਤਾ ਹੋਵੇਗਾ, ਤਾਂ ਮੈਂ ਸਰੋਤਾ ਲੱਭਦਾ ਫਿਰਦਾ ਸੀ, ਤੁਸੀਂ ਮੇਰੀਆਂ ਕੁਝ ਨਜ਼ਮਾਂ ਸੁਣੋ। ਭਾਈ ਸਾਹਿਬ ਕਹਿਣ ਲੱਗੇ ਸੁਣਾ। ਉਹਨੇ ਪਹਿਲੀ ਨਜ਼ਮਾਂ ਦੇ ਵਿੱਚ ਮਜਨੂ ਦੀ ਜੀਵਨ ਕਥਾ ਸੁਣਾ ਦਿੱਤੀ। ਭਾਈ ਸਾਹਿਬ ਸੁਣਦੇ ਰਹੇ, ਸੁਣਦੇ ਰਹੇ। ਫਿਰ ਉਹ ਕਹਿਣ ਲੱਗਾ, ਮੈਂ ਹੁਣ ਲੈਲਾ ਦੀ ਕਥਾ ਸੁਣਾਣਾ। ਭਾਈ ਨੰਦ ਲਾਲ ਬੋਲਦੇ ਨੇ, ਇਸੇ ਦੀਵਾਨੇ ਗੋਇਆ ਦੀ ਨਜ਼ਮ ਹੈ। ਭਾਈ ਸਾਹਿਬ ਕਹਿੰਦੇ ਨੇ, ਮਗੋ ਅਜ਼ ਹਾਲ ਲੈਲੀ, ਹੁਣ ਨਾ ਸੁਣਾ, ਮੈਂ ਨਹੀਂ ਸੁਣਨਾ। ਮਗੋ ਅਜ਼ ਹਾਲ ਲੈਲੀ ਬਾਦਿਲੇ ਸ਼ੌਰੀ ਦਾ ਐ ਗੋਇਆ, ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੈਂ ਸਾਜ਼ਤ। ਮਜਨੂ ਦੀ ਗੱਲ ਤੂੰ ਕੀ ਸੁਣਾਈ ਹੈ, ਮੇਰੇ ਮਨ ਵਿੱਚ ਹੁਣ ਹੋਰ ਸੁਣਨ ਦੀ ਤਾਬ ਨਹੀਂ। ਚਿੱਤ ਗੁਰੂ ਦੇ ਚਰਨਾਂ ਨਾਲ ਜੁੜ ਗਿਆ, ਸ਼ਬਦ ਵਿੱਚ ਸੁਰਤ ਇੱਕਮਿਕ ਹੋ ਗਈ। ਲੈਲਾ ਦੀ ਗੱਲ ਸੁਣਨ ਦੀ ਹੁਣ ਤਾਬ ਨਹੀਂ। ਸੰਸਾਰੀ ਤੌਰ ਤੇ ਇਸ ਢੰਗ ਦਾ ਪ੍ਰੇਮ ਆਉਂਦਾ।
ਹਿਰਦਾ ਜੁੜ ਗਿਆ ਗੁਰੂ ਦੇ ਚਰਨਾਂ 'ਚ। ਕਮਾਲ ਦੀ ਗੱਲ, ਗੱਲ ਮਜਨੂ ਦੀ ਸੁਣੀ, ਜੁੜ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ। ਤੇ ਉਹ ਬੰਦੇ ਕਿਤਨੇ ਪੱਥਰ ਦਿਲ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਸੁਣ ਕੇ ਵੀ ਗੁਰੂ ਗੋਬਿੰਦ ਸਿੰਘ ਨਾਲ ਨਾ ਜੁੜਨ, ਗੁਰੂ ਨਾਨਕ ਦੀ ਗੱਲ ਸੁਣ ਕੇ ਵੀ ਗੁਰੂ ਨਾਨਕ ਨਾਲ ਨਾ ਜੁੜਨ। ਗੱਲ ਮਜਨੂ ਦੀ ਸੁਣੀ, ਜੁੜ ਗਿਆ ਕਲਗੀਧਰ ਨਾਲ। ਗੱਲ ਮਜਨੂ ਦੀ ਸੁਣੀ, ਸ਼ਬਦ ਦੇ ਸੁਰਤ ਜੁੜ ਗਈ। ਭਾਈ ਸਾਹਿਬ ਦਾ ਇਸ ਢੰਗ ਦਾ ਹਿਰਦਾ ਬੈਰਾਗੀ ਹੈ। ਭਾਈ ਜੀ ਕਹਿੰਦੇ ਨੇ ਇਹ ਮੌਤ ਦਾ ਘੜਿਆਲ ਬੇਹੂਦਾ ਪਿਆ ਬੋਲਦਾ, ਅਸੀਂ ਤੇ ਗਠੜੀ ਬੰਨ੍ਹ ਕੇ ਰੱਖੀ, ਤਿਆਰ ਬੈਠੇ ਹਾਂ। ਜਰਸ ਬੇਹੂਦਾ ਮੈਂ ਨਾਲਦ ਕੁਜਾ ਬੰਦੇ ਮ ਮਹਿਮਲਹਾ। ਅਗਾਂਹ ਚੱਲ ਕੇ ਜਿਹੜਾ ਹਾਫਿਜ਼ ਨੇ ਕਿਹਾ, ਸ਼ਬੇ ਤਾਰੀਕ ਬੀਮੇ ਮੌਜ ਗਰਦਾ ਬੇਚੁਨੀ ਆਇਲ। ਰਾਤ ਹਨੇਰੀ ਹੈ ਔਰ ਦਰਿਆ ਦੀਆਂ ਲਹਿਰਾਂ ਵਿੱਚ ਮੈਂ ਫਸ ਗਿਆ, ਘੁੰਮਣ ਘੇਰੀ 'ਚ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਉਰਾਰ ਤੋਂ ਦੂਰ ਆ ਗਿਆ, ਬਈ ਸੰਸਾਰ ਤੋਂ ਤੇ ਦੂਰ ਆ ਗਿਆ, ਖੁਦਾ ਦਾ ਘਰ ਦਿਖਾਈ ਨਹੀਂ ਦਿੰਦਾ। ਘੁੰਮਣ ਘੇਰੀ 'ਚ ਫਸ ਗਿਆ ਦੁਬਿਧਾ ਦੀ, ਨਾਲ ਕੋਈ ਹੈ ਨਹੀਂ, ਰਹਿਬਰ ਕੋਈ ਹੈ ਨਹੀਂ, ਚਾਨਣਾ ਵੀ ਕੋਈ ਨਹੀਂ, ਅੰਧੇਰਾ। ਸ਼ਬੇ ਤਾਰੀਕ ਬੀਮੇ ਮੌਜ ਗਰਦਾ ਬੇਚੁ ਨਹੀਂ ਆਇਲ, ਕੁਜਾ ਦਾਨਿੰਦੇ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲ। ਹੁਣ ਉਹ ਬੰਦੇ ਮੇਰਾ ਹਾਲ ਕੀ ਜਾਣਨ ਜਿਹੜੇ ਸਾਹਿਲ ਤੇ ਖੜੇ ਨੇ। ਭਾਈ ਸਾਹਿਬ ਇਸ ਦਾ ਜਵਾਬ ਦਿੰਦੇ ਨੇ, ਬੜਾ ਕੀਮਤੀ ਹੈ। ਭਾਈ ਸਾਹਿਬ ਭਾਈ ਨੰਦ ਲਾਲ, ਕਦੀ ਇਸ ਸ਼ੌਕ ਦੇ ਨਾਲ ਪੜ੍ਹਨਾ। ਭਾਈ ਜੀ ਕਹਿੰਦੇ ਨੇ ਖੁਦਾ ਹਾਜ਼ਰ ਬਵਦ ਦਾਇਮ। ਤੂੰ ਕਹਿੰਦਾ ਮੈਨੂੰ ਪਾਰਲਾ ਕੰਡਾ ਨਹੀਂ ਦਿਖਾਈ ਦਿੰਦਾ, ਮੈਨੂੰ ਖੁਦਾ ਹਾਜ਼ਰ ਨਾਜ਼ਰ ਦਿਖਾਈ ਦਿੰਦਾ। ਖੁਦਾ ਹਾਜ਼ਰ ਬਵਦ ਦਾਇਮ ਬਬੀ ਦੀਦਾਰ ਪਾਕਸ਼ਰਾ, ਮੈਂ ਉਹਦਾ ਪਾਕ ਦੀਦਾਰ ਇਹਨਾਂ ਦੋ ਅੱਖਾਂ ਨਾਲ ਕਰਦਾ। ਤੈਨੂੰ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਤੂੰ ਕਿਹੜੇ ਰਸਤੇ ਤੇ ਚੱਲ ਪਿਆ? ਅਸੀਂ ਤੇ ਉਸ ਰਸਤੇ ਤੇ ਪੈਰ ਰੱਖਿਆ ਜਿੱਥੇ ਪਾਰਲਾ ਕੰਡਾ ਪਹਿਲੇ ਦਿਖਾਈ ਦੇਣ ਲੱਗ ਪਿਆ, ਤੇ ਪਾਰਲੇ ਕੰਡੇ ਨੂੰ ਵੇਖ ਕੇ ਹੀ ਚੱਲ ਪਿਆ। ਪਹਿਲਾ ਵਸ ਸਿਆਣੀ ਏ ਤਾਂ ਕੀ ਜੇ ਵਾਪਾਰ, ਤੂੰ ਕਿਹੜੇ ਮਾਰਗ ਤੇ ਚੱਲ ਪਿਆ, ਤੈਨੂੰ ਪਾਰਲਾ ਕੰਡਾ ਨਹੀਂ ਦਿਖਾਈ ਦਿੰਦਾ। ਖੁਦਾ ਹਾਜ਼ਰ ਬਵਦ ਦਾਇਮ ਬੰਬੀ ਦੀਦਾਰ ਪਾਕਸ਼ਰਾ। ਹੁਣ ਜਿਤਨੇ ਚਿਰ ਤੱਕ ਨਿਰੰਕਾਰ ਦੀ ਅੰਦਰ ਕੋਈ ਝਲਕ ਨਾ ਪਵੇ ਤੇ ਸੰਸਾਰ ਛੱਡਣਾ ਬੜੀ ਔਖੀ ਗੱਲ ਹੈ। ਵੱਡੀ ਲਕੀਰ ਜਿਤਨੇ ਚਿਰ ਤੱਕ ਖਿੱਚੀਏ ਨਾ ਨਾ ਤੇ ਦੂਸਰੀ ਤੇ ਵੱਡੀ ਆਪਣੇ ਆਪ ਬਣੀ ਰਹਿੰਦੀ ਹੈ, ਉਹਨੂੰ ਛੋਟਾ ਕਰਨ ਦਾ ਇਹੀ ਤੇ ਵਸੀਲਾ ਹੈ। ਪਰਮ ਰਸ ਦੇ ਮਿਲਦਿਆਂ ਬਿਖੇ ਰਸ ਹਟ ਜਾਂਦੇ ਨੇ, ਪਰਮ ਜ਼ਿੰਦਗੀ ਦੇ ਮਿਲਦਿਆਂ ਇਸ ਜ਼ਿੰਦਗੀ ਦਾ ਮੋਹ ਮਿਟ ਜਾਂਦਾ ਹੈ, ਪਰਮ ਕਰਤਾਰ ਦਾ ਰਸ ਮਿਲਦਿਆਂ ਸੰਸਾਰ ਦੇ ਬਿਖੇ ਰਸ ਤੋਂ ਮਨੁੱਖ ਇੱਕ ਪਾਸੇ ਹੋ ਜਾਂਦਾ ਹੈ। ਭਾਈ ਸਾਹਿਬ ਕਹਿੰਦੇ ਨੇ ਖੁਦਾ ਹਾਜ਼ਰ ਬਵਦ ਦਾਇਮ ਬਬੀ ਦੀਦਾਰ ਪਾਕਸ਼ਰਾ, ਨਾ ਗਰਦਾ ਬੋ ਦਰੋ ਆਇਲ ਨਾ ਦਰਿਆਓ ਨਾ ਸਾਹਿਲ ਹਾ। ਮੇਰੇ ਗੁਰੂ ਨੇ, ਮੇਰੇ ਮੁਰਸ਼ਦ ਨੇ ਮੈਨੂੰ ਐਸੇ ਮਾਰਗ ਤੇ ਤੋਰਿਆ, ਨਾ ਦਰਿਆ ਪੈਂਦਾ ਨਾ ਘੁੰਮਣ ਘੇਰੀਆਂ ਨੇ, ਸਾਨੂੰ ਤੇ ਪਾਰ ਪ੍ਰਮਾਤਮਾ ਦਿਸਦਾ ਪਿਆ, ਪਹੁੰਚ ਗਏ ਹਾਂ। ਤੂੰ ਕਿਹੜੇ ਰਸਤੇ ਤੇ ਚੱਲੇ ਆ?
ਹਾਫਿਜ਼ ਨੂੰ ਸਿੱਧਾ ਜਵਾਬ ਦਿੱਤਾ, ਰਹਿਬਰ ਮੇਰਾ ਮੁਰਸ਼ਿਦ ਮੇਰੇ ਨਾਲ ਹੈ, ਖੁਦਾ ਹਾਜ਼ਰ ਬਵਦ ਦਾਇਮ। ਤੂੰ ਕਹਿੰਦਾ ਮੈਨੂੰ ਪਾਰਲਾ ਕੰਡਾ ਨਹੀਂ ਦਿਖਾਈ ਦਿੰਦਾ ਤੇ ਮੈਂ ਇਹਨਾਂ ਅੱਖਾਂ ਨਾਲ ਵੇਖ ਰਿਹਾ। ਤੂੰ ਕਹਿੰਦਾ ਮੇਰੇ ਨਾਲ ਕੋਈ ਨਹੀਂ ਤੇ ਮੇਰਾ ਮੁਰਸ਼ਿਦ ਮੇਰੇ ਨਾਲ ਹੈ ਅੱਠੇ ਪਹਿਰ। ਮੈਨੂੰ ਐਸੇ ਮੁਰਸ਼ਿਦ ਦੀ ਜੋ ਹੈ ਮਿਲਾਪ ਹੋ ਗਈ ਹੈ, ਮਿਲਨ ਹੋ ਗਿਆ ਹੈ, ਜਿਹੜਾ ਕਦੀ ਮੈਥੋਂ ਵਿਛੜਦਾ ਨਹੀਂ। ਤੋ ਐਸਾ ਮੁਰਸ਼ਿਦ ਸਿਰਫ ਸ਼ਬਦ ਹੋ ਸਕਦਾ। ਤਨ ਅੱਜ ਹੈ ਕੱਲ ਨਹੀਂ, ਤੇ ਅੱਠੇ ਪਹਿਰ ਨਾਲ ਨਾ ਪੁੱਤਰ ਹੋ ਸਕਦੇ, ਨਾ ਮਿੱਤਰ ਹੋ ਸਕਦਾ, ਨਾ ਪਤਨੀ ਹੋ ਸਕਦੀ ਹੈ, ਨਾ ਮਾਂ-ਬਾਪ ਹੋ ਸਕਦੇ, ਨਾ ਭਰਾ ਹੋ ਸਕਦਾ ਹੈ। ਅੱਠੇ ਪਹਿਰ ਬੰਦੇ ਦੇ ਨਾਲ ਸ਼ਬਦ ਹੋ ਸਕਦਾ, ਗੁਰਜੋਤੀ ਹੋ ਸਕਦੀ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਕਾਸ਼ ਕਿ ਤੈਨੂੰ ਕੋਈ ਦੱਸਣ ਵਾਲਾ ਮਿਲਦਾ ਹਾਫਿਜ਼ ਕਿ ਸ਼ਬਦ ਦਾ ਪ੍ਰਕਾਸ਼ ਕਦਮ ਕਦਮ ਦੇ ਵਿੱਚ ਰਹਿਬਰੀ ਕਰਦਾ ਹੈ ਔਰ ਉਹਦੇ ਨਾਲ ਪਾਰਲਾ ਕੰਡਾ ਦਿਸ ਪੈਂਦਾ ਜਾਪ ਦੇ ਨਾਲ। ਤੂੰ ਇਹ ਜਿਹੜੇ ਰੋਣੇ ਰੋ ਰਿਹਾ ਹੈ ਦੁਬਿਧਾ ਦੇ, ਤੈਨੂੰ ਇਸ ਤਰ੍ਹਾਂ ਦੇ ਸ਼ਬਦ ਦੱਸਣ ਵਾਲਾ ਕੋਈ ਨਹੀਂ, ਤੈਨੂੰ ਇਸ ਤਰ੍ਹਾਂ ਦੇ ਸ਼ਬਦਾਂ ਦੀ ਪ੍ਰਾਪਤੀ ਨਹੀਂ, ਤੈਨੂੰ ਇਸ ਤਰ੍ਹਾਂ ਦੇ ਗਿਆਨ ਦੀ ਪ੍ਰਾਪਤੀ ਨਹੀਂ। ਇਸ ਵਾਸਤੇ ਰੱਬ ਦੇ ਮਾਰਗ ਤੇ ਜਾ ਕੇ ਚੱਲਦਾ ਹੋਇਆ ਵੀ ਤੂੰ ਰੱਬ ਤੇ ਸ਼ਿਕਵੇ ਕਰੀ ਜਾਂਦਾ, ਗਿਲੇ ਕਰੀ ਜਾਂਦਾ ਔਰ ਕਹੀ ਜਾਂਦਾ ਬਿਖੜਾ ਰਸਤਾ ਹੈ, ਇਹ ਹੈ ਉਹ ਹੈ, ਤੇ ਤੇਰੇ ਇਹਨਾਂ ਰੋਣਿਆਂ ਨੂੰ ਵੇਖ ਕੇ ਕੌਣ ਚੱਲੇਗਾ? ਭਾਈ ਸਾਹਿਬ ਭਾਈ ਨੰਦ ਲਾਲ ਬੜਾ ਹੌਸਲਾ ਵਧਾਉਂਦੇ ਨੇ, ਮਰਾ ਦਰ ਮੰਜ਼ਲੇ ਜਾਣਾ ਹਮਾ ਐਸ਼ੋ ਹਮਾ ਸ਼ਾਦੀ। ਰੋਜ਼ ਦੀਆਂ ਖੁਸ਼ੀਆਂ ਨੇ, ਰੋਜ਼ ਦਾ ਆਨੰਦ ਹੈ, ਰੋਜ਼ ਦੇ ਖੇੜੇ ਨੇ। ਹਾਫਿਜ਼ ਜਿਸ ਰਸਤੇ ਤੇ ਮੈਂ ਚੱਲਿਆ ਗਮ ਹੈ ਹੀ ਕੋਈ ਨਹੀਂ, ਦੁੱਖ ਨਹੀਂ, ਸਭ ਸੁਖ ਹੀ ਹੈ ਰੇ ਏਕਾ ਏਕੀ ਨੇਤੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਰਸਤੇ ਤੇ ਅਸੀਂ ਚੱਲੇ ਦੁੱਖ ਹੈ ਹੀ ਕੋਈ ਨਹੀਂ, ਸੰਤਾਪ ਹੈ ਹੀ ਨਹੀਂ, ਹਾਰ ਹੈ ਹੀ ਨਹੀਂ। ਨਿਤ ਦੀ ਜ਼ਿੰਦਗੀ ਹੈ, ਨਿਤ ਦਾ ਜੀਵਨ ਹੈ, ਨਿਤ ਦਾ ਰਸ ਹੈ, ਨਿਤ ਦਾ ਆਨੰਦ ਹੈ। ਤੋ ਇਸ ਤਰ੍ਹਾਂ ਦਾ ਜਿਸ ਸ਼ਬਦ ਵਿੱਚ ਨਿਤ ਦਾ ਆਨੰਦ ਹੈ ਉਹ ਸਾਨੂੰ ਪ੍ਰਾਪਤ ਹੈ। ਔਰ ਇਸ ਤਰ੍ਹਾਂ ਦਾ ਸ਼ਬਦ ਪ੍ਰਗਟ ਹੋਇਆ ਰੂਹੇ ਜ਼ਮੀਨ ਦੇ ਵਿੱਚ, ਪ੍ਰਕਾਸ਼ਮਾਨ ਹੋਇਆ ਗੁਰਜੋਤੀ ਦੇ ਰੂਪ ਦੇ ਵਿੱਚ।